ਗੁੱਡ ਮਾਰਨਿੰਗ ਗਾਇਜ਼, ਅੱਜ ਕਰ ਰਹੇ ਹਾਂ ਆਪਾਂ ਬਹੁਤ ਹੀ ਵਧੀਆ ਮੌਸਮ ਤੋਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੀ। ਸੋ ਹਾਂਜੀ ਗਾਇਜ਼, ਹੈਲੋ ਜੀ, ਕਿਵੇਂ ਹੋ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਮੈਂ ਅੱਜ ਸਵੇਰ ਦੀ ਸ਼ੁਰੂਆਤ ਕਰੀ ਹੈ ਬਹੁਤ ਹੀ ਸੋਹਣੇ ਮੌਸਮ ਤੋਂ, ਤੁਸੀਂ ਦੇਖ ਹੀ ਲਿਆ ਹੋਣਾ। ਅੱਜ ਪੈ ਰਹੀ ਹੈ ਬਾਹਰ ਬਾਰਿਸ਼, ਕਿੰਨ ਜੀ ਜ਼ਿਆਦਾ ਹੋਈ ਹੈ ਵੀ ਜ਼ਿਆਦਾ ਬਾਰਿਸ਼ ਨਹੀਂ ਪਈ, ਮੌਸਮ ਬਹੁਤ ਵਧੀਆ ਹੋਇਆ ਹੋਇਆ ਹੈਗਾ ਬਾਹਰ। ਤੇ ਬਾਕੀ ਤੁਸੀਂ ਸਾਰੇ ਜਣੇ ਸੁਣਾਓ, ਬਾਕੀ ਵਲੌਗ ਵਧੀਆ ਲੱਗੋ ਲਾਸਟ ਤੱਕ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਐਂਡ ਜਿਹੜਾ ਕੋਈ ਚੈਨਲ 'ਚ ਪਹਿਲੀ ਵਾਰ ਆਇਆ ਹੋਊਗਾ ਸਬਸਕ੍ਰਾਈਬ ਜ਼ਰੂਰ ਕਰਿਓ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਲੱਗਿਆ। ਬਸ ਗਾਈਜ਼ ਆਪਣੇ ਕੰਮ ਨੇ ਆਲਮੋਸਟ ਥੋੜ੍ਹੇ ਬਹੁਤ ਹੋ ਗਏ ਹੋਏ ਨੇ, ਡਸਟਿੰਗ ਹੋ ਗਈ ਹੈ ਤੇ ਆਪਾਂ ਚਾਦਰਾਂ ਝਾੜ ਕੇ ਵਿਛਾ ਲਈਆਂ ਨੇ। ਸਾਰੇ ਘਰ ਦੇ ਜਿਹੜੇ ਆਪਣੇ ਕੰਮ ਨੇ ਹੋ ਗਏ ਨੇ, ਸਿਰਫ ਰਹਿ ਗਿਆ ਝਾੜੂ ਤੇ ਪੋਚਾ ਅੱਜ ਨਹੀਂ ਮਾਰਾਂਗੇ ਕਿਉਂਕਿ ਆਪਣਾ ਅੱਜ ਬਾਹਰ ਮੌਸਮ ਖਰਾਬ ਹੈ, ਪੋਚਾ ਮਾਰਨ ਦਾ ਕੋਈ ਫਾਇਦਾ ਹੀ ਨਹੀਂ ਆ। ਸੋ ਮੰਮੀ ਕਰਦੇ ਪਏ ਨੇ, ਆਪਾਂ ਅੱਜ ਪਾਵਾਂਗੇ ਘੀਏ ਦਾ ਰਾਇਤਾ ਤੇ ਕੱਦੂਕਸ ਕਰ ਰਹੇ ਨੇ। ਦਹੀਂ ਰਾਤੀ ਆਪਾਂ ਜਮਾ ਲਈ ਸੀਗੀ ਔਰ ਮੋਕਸ਼ੀ ਵੀ ਖੇਡ ਰਹੀ ਹੈਗੀ। ਬਾਕੀ ਵਲੌਗਸ ਬਣੇ ਰਹੋ, ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਆਂਗੇ। ਚਲੋ
ਚਲ ਹੈਲੋ ਕਰੋ ਸਾਰਿਆਂ ਨੂੰ। ਹੈਲੋ ਗਾਇਸ, ਕੀ ਖਾ ਰਿਹਾ? ਕੀ ਖਾ ਰਿਹਾ ਦੱਸ ਤਾਂ ਦੇ ਗਾਇਸ ਨੂੰ। ਆ ਕਰਕੇ ਨਹੀਂ, ਉਹ ਦਿਖਾਓ ਕੀ ਚੀਜ਼ ਬੋਲ। ਹੁਣੇ ਲੈ ਕੇ ਗਿਆ ਦੋ ਪੈਕਟ।
ਚੀਜ਼ ਬਾਲ ਖਾਣਾ।
ਹਾਂ ਗਾਇਸ, ਮੈਨੂੰ ਨੋਜੀ ਵੀ ਲੱਗ ਰਿਹਾ ਪਰ ਮੈਂ ਫਿਰ ਵੀ ਖਾਣ ਨੂੰ ਹਟਣਾ ਨਹੀਂ। ਇੱਧਰ ਗਾਇਸ ਅੱਜ ਮੰਮੀ ਬਣਾ ਰਹੇ ਨੇ ਕੀ ਇਹਦਾ ਰਾਇਤਾ। ਬਹੁਤ ਦਿਨਾਂ ਤੋਂ ਮੰਮੀ ਦਾ ਦਿਲ ਸੀਗਾ, ਰਾਤੀ ਮੰਮੀ ਨੇ ਦਹੀਂ ਵੀ ਜਮਾਈ ਹੈ। ਤੇ ਹਾਂ ਇੱਕ ਮਿੰਟ ਰੁਕ ਪੁੱਤ, ਇਹ ਕਹਿ ਰਹੀ ਹੈ ਮੈਂ ਆਪਣੀ ਪੋਇਮ ਦੇਖਣੀ ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ, ਆਪਾਂ ਤਾਂ ਕਰਕੇ ਇਹਦੀ ਪੋਇਮ ਹੈ ਜਿਹੜੀ ਬੰਦ ਕਰਾਈ ਹੋਈ ਹੈ।
ਬੰਦ ਕਰ ਦੋ ਮੁਝੇ।
ਤੇ ਬਸ ਮੰਮੀ ਹੁਣ ਰਾਇਤਾ ਪਾਣਗੇ, ਫਿਰ ਤੁਹਾਨੂੰ ਦਿਖਾਉਂਗੀ। ਚਲੋ ਠੀਕ ਹੈ ਗਾਇਸ, ਵਲੌਗ 'ਚ ਬਣੇ ਰਹੋ।
ਓ ਮਮਾ।
ਲਗਾ ਲੈ ਲਗਾ ਲੈ ਲਗਾ ਲੈ।
ਸੋ ਹਾਂਜੀ ਗਾਈਜ਼, ਹੁਣ ਆਪਾਂ ਆ ਗਏ ਸੀ ਕਿਚਨ ਦੇ ਵਿੱਚ। ਮੰਮੀ ਜਿਵੇਂ ਤੁਹਾਨੂੰ ਦੱਸਿਆ ਕੱਦੂ ਦਾ ਰਾਇਤਾ ਪਾਉਂਦੇ ਪਏ ਸੀ, ਬਸ ਕੱਦੂ ਨੂੰ ਪਹਿਲਾਂ ਉਬਾਲਦੇ ਪਏ ਸੀਗੇ ਤੇ ਬਸ ਮੰਮੀ ਆਪਣੇ ਕੰਮ ਲੱਗੇ ਹੋਏ ਸੀ ਔਰ ਮੈਂ ਆਪਣੇ ਕੰਮ ਲੱਗ ਗਈ ਸੀ। ਮੈਂ ਨਾ ਸੋਚਦੀ ਪਈ ਸੀ ਜਿਹੜਾ ਆਪਣਾ ਇਹ ਕੈਬਿਨ ਹੈਗਾ, ਇਸ ਕੈਬਿਨ ਦੇ ਵਿੱਚ ਅਸੀਂ ਕਰੋ ਕਰੋਕਰੀ ਦਾ ਸਮਾਨ ਰੱਖਿਆ ਹੋਇਆ, ਜਿੱਦਾਂ ਕੰਚ ਦੇ ਕੱਪ ਹੋ ਗਏ ਜਾਂ ਕੰਚ ਦੇ ਗਲਾਸ ਹੋ ਗਏ, ਕੰਚ ਦੀਆਂ ਕੌਲੀਆਂ ਹੋ ਗਈਆਂ, ਹੈ ਨਾ। ਬਹੁਤ ਸਾਰਾ ਸਮਾਨ ਹੁੰਦਾ ਆਪਣਾ ਗਰੋਸ ਕਰੋਕਰੀ ਦਾ ਜਿਹੜਾ ਮੈਂ ਇਸ ਬਾਕਸ ਦੇ ਵਿੱਚ ਰੱਖਿਆ ਹੋਇਆ ਹੈਗਾ ਕੈਬਿਨ ਦੇ ਵਿੱਚ। ਬਸ ਇਹ ਕੈਬਿਨ ਨੂੰ ਉੱਤੋਂ ਮੈਂ ਸਾਫ਼ ਕਰਨਾ ਸੀਗਾ, ਬਹੁਤ ਜ਼ਿਆਦਾ ਮਿੱਟੀ ਜਿਹੀ ਹੋਈ ਪਈ ਸੀਗੀ ਅਤੇ ਉਂਝ ਵੀ ਆਪਾਂ ਨੂੰ ਡੇਲੀ ਇਹ ਚੀਜ਼ਾਂ ਵੱਲ ਧਿਆਨ ਦੇਣਾ ਹੀ ਪੈਂਦਾ। ਮੈਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਸਫਾਈ ਇਸ ਟੇਬਲ ਦੀ ਕਰਦੀ ਰਹਿੰਦੀ ਹਾਂ ਇਹਦੇ ਉੱਪਰੋਂ। ਅਤੇ ਬਸ ਇੱਥੋਂ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ। ਉਸ ਤੋਂ ਬਾਅਦ ਜਿਹੜੀ ਮਿਕਸੀ ਆ, ਮਿਕਸੀ ਦੇ ਵੀ ਬਹੁਤ ਜ਼ਿਆਦਾ ਡਸਟ ਹੋਈ ਪਈ ਸੀ, ਫਿਰ ਉਹਨੂੰ ਵੀ ਚੰਗੀ ਤਰ੍ਹਾਂ ਮੈਂ ਸਾਫ਼ ਕੀਤਾ, ਉਹਦੇ 'ਤੇ ਵੀ ਬਹੁਤ ਜ਼ਿਆਦਾ ਮਿੱਟੀ ਹੋਈ ਪਈ ਸੀ। ਔਰ ਬਸ ਮੈਂ ਨਾਲ ਨਾਲ ਆਪਣਾ ਕੰਮ ਕਰਦੀ ਪਈ ਸੀ ਅਤੇ ਨਾਲ ਨਾਲ ਫਿਰ ਹਰ ਚੀਜ਼ ਨੂੰ ਦੇਖਣਾ ਹੁੰਦਾ। ਔਰ ਗਾਈਜ਼ ਇਹ ਜਿਹੜਾ ਮੇਰਾ ਵਲੌਗ ਹੈ ਸ਼ੂਟ ਕੀਤਾ ਹੋਇਆ, ਇਹ ਮੇਰਾ ਸੰਡੇ ਦਾ ਵਲੌਗ ਹੈ ਸ਼ੂਟ ਕੀਤਾ ਹੋਇਆ ਹੈਗਾ। ਸੋ ਹਾਂਜੀ ਗਾਈਜ਼, ਮੈਂ ਨਾ ਰਿਕਾਰਡਿੰਗ ਕਰਦੀ ਪਈ ਸੀਗੀ, ਜੋ ਵੀ ਕੰਮ ਕਰ ਰਹੀ ਸੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀ, ਔਰ ਮੈਨੂੰ ਵਿੱਚ ਕਾਲ ਆ ਗਿਆ ਸੀ, ਸੋਰੀ ਪਹਿਲਾਂ ਤਾਂ। ਸੋ ਗਾਈਜ਼, ਤੁਹਾਨੂੰ ਦੱਸਦੀ ਪਈ ਸੀ ਕਿ ਹੈ ਨਾ ਮੈਂ ਇੱਥੇ ਜਿਹੜੀ ਮਿਕਸੀ ਰੱਖੀ, ਪਹਿਲਾਂ ਉਹਨੂੰ ਸਾਫ਼ ਕੀਤੀ। ਫਿਰ ਨਾ ਜਿੱਥੇ ਤੁਸੀਂ ਦੇਖ ਰਹੇ ਹੋਵੋਗੇ ਕੈਬਿਨ ਦੇ ਨਾਲ ਆਟੇ ਵਾਲੀ ਢੋਲੀ ਪਈ ਹੈਗੀ। ਵੈਸੇ ਅਸੀਂ ਆਟਾ ਜਿਹੜਾ ਇਕੱਠਾ ਪਿਹਾ ਕੇ ਰੱਖ ਲੈਂਦੇ ਹਾਂ, ਜਿੱਦਾਂ ਤੀਹ ਕਿੱਲੋ ਜਾਂ ਚਾਲੀ ਕਿੱਲੋ ਇੱਦਾਂ ਆਪਾਂ ਆਟਾ ਪਿਹਾ ਕੇ ਰੱਖ ਲੈਂਦੇ ਹੁੰਦੇ ਹਾਂ। ਸਾਡੇ ਕੋਲ ਵੈਸੇ ਤਾਂ ਵੱਡੀ ਢੋਲੀ ਹੈਗੀ ਆ, ਔਰ ਮੈਂ ਨਾ ਵੈਸੇ ਦਸ ਕਿੱਲੋ ਵਾਲੀ ਬੋ ਜਿਹੜਾ ਬੋਕਸ ਹੁੰਦਾ ਆਪਣੇ ਕੋਲ, ਉਹ ਰੱਖਿਆ ਹੋਇਆ। ਇੱਕ ਵਾਰ ਆਪਾਂ ਸਿਲੰਡਰ ਦੇ ਉੱਪਰ ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ ਦਿਖ ਰਿਹਾ ਹੋਣਾ ਤੁਹਾਨੂੰ ਸਾਰਿਆਂ ਨੂੰ, ਆਪਾਂ ਉਹਦੇ ਵਿੱਚ ਦਸ ਕੁ ਕਿੱਲੋ ਇੱਕ ਵਾਰ ਪਾ ਲੈਂਦੇ ਹਾਂ ਅਤੇ ਇੱਦਾਂ ਜਦੋਂ ਆਟਾ ਗੁੰਨ੍ਹਣਾ ਹੁੰਦਾ ਉੱਥੋਂ ਹੀ ਲੈ ਲੈਂਦੇ ਹਾਂ। ਬਸ ਇੱਦਾਂ ਹੀ ਕਰਦੇ ਹਾਂ, ਜਦੋਂ ਖਤਮ ਹੋ ਜਾਂਦਾ ਫਿਰ ਪਾ ਲੈਂਦੇ ਹਾਂ। ਔਰ ਆਪਾਂ ਕਣਕ ਦਾ ਹੀ ਆਟਾ ਪਿਹਾ ਕੇ ਰੱਖਦੇ ਹੁੰਦੇ ਹਾਂ। ਮੈਂ ਕਦੇ ਵੀ ਥੈਲੀਆਂ ਨਹੀਂ ਲੈ ਕੇ ਆਈ, ਕਿਉਂਕਿ ਗਾਈਜ਼ ਮੈਨੂੰ ਥੈਲੀਆਂ ਵਾਲਾ ਆਟਾ ਜਿਹੜਾ ਖੁਦ ਨੂੰ ਵਧੀਆ ਨਹੀਂ ਲੱਗਦਾ, ਨਾ ਹੀ ਖੁਦ ਖਾਣਾ ਨਾ ਕਿਸੇ ਹੋਰ ਨੂੰ ਖਵਾਉਣਾ। ਥੈਲੀਆਂ ਤੁਹਾਨੂੰ ਪਤਾ ਪਤਾ ਨਹੀਂ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਆਟਾ ਹੁੰਦਾ। ਦੇਖੋ ਆਪਾਂ ਰੋਟੀ ਹੀ ਖਾਣੀ ਹੈਗੀ, ਅਤੇ ਜਿਹੜੀ ਆਪਾਂ ਕਣਕ ਦਾ ਪਿਸਵਾਉਂਦੇ ਹਾਂ ਉਹ ਆਪਣੇ ਹੱਥਾਂ ਦਾ ਹੁੰਦਾ ਨਾ, ਵੀ ਆਪਾਂ ਨੂੰ ਪਤਾ ਤਾਂ ਹੁੰਦਾ ਆਪਾਂ ਕਣਕ ਦਾ ਪਿਸਵਾਇਆ, ਔਰ ਬਾਹਰਲੀ ਚੀਜ਼ਾਂ 'ਤੇ ਆਪਾਂ ਟਰਸਟ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਔਰ ਅੱਜ ਕੱਲ੍ਹ ਤਾਂ ਗਾਈਜ਼ ਬਹੁਤ ਜ਼ਿਆਦਾ ਮਿਲਾਵਟ ਹੋਣ ਲੱਗ ਗਈ ਆ, ਦੁੱਧ ਦੇ ਵਿੱਚ ਵੀ, ਹਰ ਚੀਜ਼ ਦੇ ਵਿੱਚ, ਦਹੀਂ ਦੇ ਵਿੱਚ, ਕੁਛ ਵੀ ਬਾਹਰੋਂ ਲੈ ਆਓ ਤੁਸੀਂ, ਮੰਨ ਲਓ ਪਨੀਰ ਲੈ ਆਓ, ਉਹਦੇ ਵਿੱਚ ਵੀ ਤੁਹਾਨੂੰ ਮਿਲਾਵਟ ਮਿਲੂਗੀ। ਸੋ ਅਸੀਂ ਹੁਣ ਜਿਵੇਂ ਮੰਨ ਲਓ ਸ਼ਹਿਰਾਂ ਦੇ ਵਿੱਚ ਰਹਿੰਦੇ ਹਾਂ, ਸਾਨੂੰ ਤਾਂ ਦੁੱਧ ਵੀ ਪਿਓਰ ਨਹੀਂ ਮਿਲਦਾ, ਨਾਲੇ ਇੰਨਾ ਮਹਿੰਗਾ ਲੈ ਕੇ ਆਈਦਾ ਹੈਗਾ, ਫਿਰ ਵੀ ਤੀਜੇ ਕੁ ਦਿਨ ਦੁੱਧ ਫਟ ਜਾਂਦਾ ਹੁੰਦਾ। ਪਤਾ ਨਹੀਂ ਉਹ ਦੁੱਧ ਦੇ ਵਿੱਚ ਕੀ ਪਾਉਂਦੇ ਆ। ਅਸੀਂ ਦੁੱਧ ਵਾਲਿਆਂ ਤੋਂ ਇੰਨੀ ਡਾਇ ਡੈਰੀਆਂ ਵੀ ਚੇਂਜ ਕਰਕੇ ਦੇਖ ਲਈਆਂ, ਦੁੱਧ ਵਾਲੇ ਵੀ ਇੰਨੇ ਚੇਂਜ ਕਰਕੇ ਦੇਖ ਲਏ, ਪਰ ਸਾਨੂੰ ਜਿਹੜਾ ਘਰ ਵਰਗਾ ਹੈ ਨਾ ਪਿੰਡਾਂ ਦੇ ਵਿੱਚ ਜੋ ਦੁੱਧ ਮਿਲਦਾ ਉਹ ਨਹੀਂ ਮਿਲ ਪਾ ਰਿਹਾ। ਕਦੇ ਕਦੇ ਗਾਈਸ ਜਦੋਂ ਮੇਰੇ ਮੰਮੀ ਆਉਂਦੇ ਹੁੰਦੇ ਆ ਨਾ, ਜਿਵੇਂ ਮੰਨ ਲਓ ਹੁਣ ਜਿਵੇਂ ਦਵਾਈ ਲੈਣ ਵਾਸਤੇ ਆਏ ਸੀਗੇ, ਮੰਮੀ ਦੁੱਧ ਲੈ ਆਏ ਸੀਗੇ, ਔਰ ਜਦੋਂ ਆਉਂਦੇ ਦੁੱਧ ਲੈ ਹੀ ਆਉਂਦੇ ਹੁੰਦੇ ਆ। ਪਿੰਡਾਂ ਵਰਗੀ ਹੈ ਨਾ ਹਰ ਚੀਜ਼ ਦੀ ਰੀਸ ਨਹੀਂ ਹੁੰਦੀ, ਲੱਸੀ ਬਹੁਤ ਵਧੀਆ।
ਉਹ ਦੁੱਧ ਵਧੀਆ ਸੀਗਾ ਉਹਦਾ, ਇੱਕ ਤਾਂ ਪਿਆਜ਼ ਦੀ ਸਮੈਲ ਸੀ, ਦੁੱਧ ਤਾਂ ਬਹੁਤ ਵਧੀਆ ਸੀ।
ਦਹੀਂ ਹੈਂ ਹਾਂ,
ਦਹੀਂ ਬਹੁਤ ਸੋਹਣੀ ਜੰਮੀ। ਮੈਂ ਥੋੜਾ ਜਿਹਾ ਰੱਖ ਲਿਆ ਸੀ ਅਗਰ ਵਿੱਚ ਰਾਤ ਨੂੰ, ਨਹੀਂ ਤਾਂ ਜਮਾ ਲਾਂਗੇ ਥੋੜਾ। ਦੇਖ ਕਿੰਨੀ ਸੋਹਣੀ ਦਹੀਂ ਜੰਮੀ।
ਪਨੀਰ ਫਾੜ ਲਓ ਯਾਰ ਥੋੜਾ ਜਿਹਾ,
ਜਰੇ ਕੋ ਕੀ ਪਨੀਰ ਬਣੇਗਾ ਰਾਤ ਨੂੰ?
ਹੋਰ ਪਾ ਕੇ ਪਨੀਰ ਫਾੜ ਲਓ।
ਦਹੀਂ ਹੋਰ ਬਣਾ ਲਾਂਗੇ ਰਾਤ ਨੂੰ।
ਮੇਰੀ ਮੰਮੀ ਨੇ ਮੈਨੂੰ ਇੱਕ ਸਟਾਈਲ ਦੱਸਿਆ। ਮੈਂ ਕਿਹਾ ਮੰਮੀ, ਮੰਮੀ ਨੇ ਇਸ ਵਾਰ ਕੀ ਕੀਤਾ, ਜਿਹੜਾ ਲੱਸੀ ਜੀ ਬਚੀ ਇਹਦੇ ਚੋਂ ਆ ਘਿਓ ਚੋਂ, ਮੈਂ ਕਿਹਾ ਮੰਮੀ ਨੇ ਇਸ ਵਾਰ ਪਨੀਰ ਬਣਾ ਲਿਆ।
ਸੋ ਹਾਂਜੀ ਗਾਈਜ਼, ਇੱਥੇ ਲੱਗ ਗਈ ਸੀ ਮੈਂ ਜਿਹਦੇ ਟੋਕਰੇ ਦੇ ਵਿੱਚ ਆਪਾਂ ਭਾਂਡੇ ਵਗੈਰਾ ਰੱਖਦੇ ਹਾਂ, ਇਹਦੇ ਉੱਤੇ ਬਹੁਤ ਜ਼ਿਆਦਾ ਮਿੱਟੀ ਹੋਈ ਪਈ ਸੀ, ਜਿੱਦਾਂ ਜਾਲੇ ਨਹੀਂ ਲੱਗ ਜਾਂਦੇ ਗਾਈਜ਼, ਉੱਦਾਂ ਲੱਗੇ ਪਏ ਸੀਗੇ, ਕਿਉਂਕਿ ਹਵਾਵਾਂ ਆਉਂਦੀਆਂ ਨਾ, ਹਵਾ ਦੇ ਨਾਲ ਮਿੱਟੀ ਧੂੜ ਹੈ ਜਿਹੜੀ ਉੱਡ ਕੇ ਸਿੱਧਾ ਅੰਦਰ ਨੂੰ ਆਉਂਦੀ ਹੈਗੀ। ਅਤੇ ਫਿਰ ਮੈਂ ਸੋਚਿਆ ਨਾ ਇਹਦੇ ਉੱਤੇ ਇੱਕ ਵਾਰ ਕੱਪੜਾ ਮਾਰ ਦਿੰਦੇ ਹਾਂ, ਪਰ ਮੈਂ ਕਿਹਾ ਸੀ ਪਾਪਾ ਨੂੰ ਵੀ ਮੈਨੂੰ ਉਤਾਰ ਕੇ ਦੇ ਦਿਓ, ਵੀ ਆਪਾਂ ਇਹਨੂੰ ਸਾਰਾ ਸਾਫ਼ ਕਰਾਂਗੇ। ਫਿਰ ਇਹ ਉਤਰ ਨਹੀਂ ਰਿਹਾ ਸੀਗਾ। ਇਹਨੂੰ ਇਹਨੂੰ ਲਗਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਔਰ ਉਤਾਰਨ ਦੇ ਵਿੱਚ ਵੀ, ਕਿਉਂਕਿ ਡਰਿਲ ਮਸ਼ੀਨ ਦੇ ਨਾਲ ਲੱਗਦਾ ਹੁੰਦਾ ਹੈਗਾ, ਅਤੇ ਤਾਂ ਕਰਕੇ ਫਿਰ ਮੈਂ ਰਿਸਕ ਨਹੀਂ ਲਿਆ। ਮੈਂ ਕਿਹਾ ਕਿਤੇ ਉਤਾਰ ਕੇ ਬੈਠ ਜਾਈਏ ਔਰ ਲੱਗੇ ਨਾ ਆਪਣੇ ਤੋਂ, ਫਿਰ ਕਿਸੇ ਦਿਨ ਆਪਾਂ ਫਰੀ ਟਾਈਮ ਇਹ ਕੰਮ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਕੋਲ ਕੰਮ ਬਹੁਤ ਜ਼ਿਆਦਾ ਹੁੰਦੇ ਆ। ਮੋਕਸ਼ੀ ਵੀ ਘਰ ਹੁੰਦੀ ਆ, ਹੁਣ ਉਹਦੀਆਂ ਛੁੱਟੀਆਂ ਚੱਲਦੀਆਂ ਪਈਆਂ ਨੇ। ਮੋਕਸ਼ੀ ਦਾ ਸਕੂਲ ਜਿਹੜਾ ਚੌਦਾਂ ਤਰੀਕ ਨੂੰ ਲੱਗੂਗਾ, ਹਾਲੇ ਤੱਕ ਤਾਂ ਉਹ ਘਰ ਹੀ ਹੈਗੀ।
ਅਤੇ ਮੈਨੂੰ ਇੱਦਾਂ ਹੈ ਕਿ ਜਦੋਂ ਤੱਕ ਮੋਕਸ਼ੀ ਘਰ ਹੈ, ਉਦੋਂ ਤੱਕ ਮੇਰੇ ਕੰਮ ਨਾ ਨਿਬੜਨੇ ਨੇ, ਬਸ ਉੱਥੇ ਹੀ ਰਹਿ ਜਾਂਦੇ ਆ। ਮੰਨ ਲਓ ਮੈਂ ਝਾੜੂ ਮਾਰ ਲਿਆ, ਜੇ ਪੋਚਾ ਲਗਾਉਣ ਲੱਗੀ ਆ ਨਾ, ਮੈਨੂੰ ਪੋਚਾ ਲਗਾਉਂਦੇ ਲਗਾਉਂਦੇ ਗਾਈਜ਼ ਦੋ ਘੰਟੇ ਲੱਗ ਜਾਂਦੇ ਆਗੇ। ਪੋਚੇ ਦੇ ਵਿੱਚ ਵਿੱਚ ਵੀ ਮੋਕਸ਼ੀ ਕਦੇ ਕਹੇਗੀ ਮੰਮਾ ਆਹ ਦੇ ਦਿਓ, ਕਦੇ ਮੈਨੂੰ ਇੱਥੇ ਲੈ ਜਾਓ, ਕਦੇ ਉਹ ਕਰ ਲਓ। ਫਿਰ ਮੇਰੇ ਕੰਮ ਨੇ ਜਿਹੜੇ ਉੱਥੇ ਹੀ ਪਏ ਰਹਿੰਦੇ ਨੇ। ਮੰਨ ਲਓ ਜੇ ਮੈਂ ਲਗਾਤਾਰ ਘੰਟੇ ਦੇ ਵਿੱਚ ਕੰਮ ਨਿਬੇੜਦਾ ਤਾਂ ਨਿਬੇੜਦਾ, ਜੇ ਵਿੱਚ ਰਹਿ ਗਿਆ ਤਾਂ ਫਿਰ ਮੈਨੂੰ ਮੋਕਸ਼ੀ ਨਹੀਂ ਕਰਨ ਦਿੰਦੀ। ਬੱਚਾ ਚਲੋ ਬੱਚੇ ਛੋਟੇ ਨੂੰ ਵੀ ਹੈ ਨਾ ਆਪਾਂ ਕੁਛ ਨਹੀਂ ਕਹਿ ਸਕਦੇ, ਉਹਨੂੰ ਵੀ ਦੇਖੋ ਆਪਦਾ ਟਾਈਮ ਪਾਸ ਕਰਨਾ, ਉਹਨੇ ਵੀ ਕਿਸੇ ਨਾ ਕਿਸੇ ਨੂੰ ਹੈ ਨਾ ਕੰਮ ਲਗਾ ਕੇ ਉਹਦੇ ਨਾਲ ਖੇਲਣਾ ਵੀ ਪੈਂਦਾ ਕਦੇ ਵਾਰ, ਉਹਨੂੰ ਵੀ ਆਪਣਾ ਟਾਈਮ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਬਚਪਨ ਹੈ, ਫਿਰ ਦੁਬਾਰਾ ਮੁੜ ਕੇ ਉਹਦਾ ਬਚਪਨ ਨਹੀਂ ਆਉਣਾ ਹੈਗਾ। ਅਤੇ ਤਾਂ ਕਰਕੇ ਫਿਰ ਮੈਂ ਉਹਨੂੰ ਆਪਣਾ ਟਾਈਮ ਥੋੜ੍ਹਾ ਬਹੁਤ ਦੇ ਦਿੰਦੀ ਹੁੰਦੀ ਹਾਂ। ਉੱਦਾਂ ਗਾਈਜ਼ ਇੱਥੇ ਬਸ ਜਿਹੜਾ ਸਿਲੰਡਰ ਦੇ, ਜਿਵੇਂ ਤੁਹਾਨੂੰ ਕਹਿ ਰਹੀ ਸੀ, ਸਿਲੰਡਰ ਦੇ ਕੋਲ ਹੈ ਜਿਹੜਾ, ਫਿਰ ਮੈਂ ਸਾਈਡ 'ਤੇ ਸਿਲੰਡਰ ਨੂੰ ਕੱਢਿਆ, ਪਿੱਛੋਂ ਦੀ ਥੋੜ੍ਹਾ ਬਹੁਤ ਮਿੱਟੀ ਧੂੜ ਸੀ, ਮੈਂ ਚਲੋ ਕੱਢ ਦਿੰਦੀ ਹਾਂ ਝਾੜੂ ਨਾਲ। ਵੈਸੇ ਮੈਂ ਝਾੜੂ ਇੱਕ ਵਾਰ ਮਾਰ ਲਿਆ ਹੋਇਆ ਸੀ ਸਾਰੇ ਘਰ ਦੇ ਵਿੱਚੋਂ, ਅਤੇ ਬਸ ਮੈਂ ਕਿਚਨ 'ਚੋਂ ਥੋੜ੍ਹਾ ਬਹੁਤ ਕੱਢਿਆ। ਉਸ ਤੋਂ ਬਾਅਦ ਫਿਰ ਨਾਲ ਨਾਲ ਸਾਰੀ ਸੈਟਿੰਗ ਕੀਤੀ, ਜੋ ਜੋ ਚੀਜ਼ਾਂ ਆਪਣੀ ਆਪਣੀ ਥਾਂ 'ਤੇ ਰੱਖਣੀਆਂ ਸੀ ਉਹ ਰੱਖੀਆਂ। ਘਰ ਦੇ ਵਿੱਚ ਕੋਈ ਵੀ ਚੀਜ਼ ਆਪਣੀ ਥਾਂ 'ਤੇ ਹੋਊਗੀ, ਵਿਵਸਥਿਤ ਹੋਊਗੀ, ਆਪਣਾ ਘਰ ਵੀ ਸੋਹਣਾ ਲੱਗੂਗਾ ਔਰ ਸਾਫ਼ ਸੁਥਰਾ ਵੀ ਲੱਗੂਗਾ। ਅਤੇ ਗਾਈਜ਼ ਨਾਲ ਦੀ ਨਾਲ ਮੈਂ ਫਿਰ ਕਿਚਨ ਦੇ ਵਿੱਚ ਜਿਹੜੇ ਭਾਂਡੇ ਮਾਂਜੇ ਹੋਏ ਸੀਗੇ, ਮੈਂ ਕਿਹਾ ਇਹਨਾਂ ਨੂੰ ਨਾਲ ਦੀ ਨਾਲ ਜੋੜ ਦਿੰਦੀ ਹਾਂ। ਔਰ ਨਾ ਮੈਂ ਕਿਚਨ ਦੇ ਵਿੱਚ ਭਾਂਡੇ ਕਦੇ ਵੀ ਮਾਂਜ ਕੇ ਇੱਕ ਰੱਖਦੀ ਨਹੀਂ ਹੁੰਦੀ, ਮੈਂ ਥੋੜ੍ਹੀ ਦੇਰ ਬਾਅਦ ਜਦੋਂ ਭਾਂਡੇ ਸੁੱਕ ਜਾਂਦੇ ਆ ਨਾ, ਨਾਲ ਦੀ ਨਾਲ ਜੋੜ ਦਿੰਦੀ ਹੁੰਦੀ ਹਾਂ। ਫਿਰ ਇੱਦਾਂ ਜਦੋਂ ਕਿਚਨ ਹੈ ਨਾ ਖਾਲੀ ਸੋਹਣਾ ਲੱਗਦਾ, ਭਰਿਆ ਭਰਿਆ ਨਾ ਬਹੁਤ ਬੁਰਾ ਲੱਗਦਾ, ਇੱਦਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਕਿਚਨ ਭਰਿਆ ਪਿਆ ਗਾ। ਤੁਸੀਂ ਖੁਦ ਦੇਖੋ, ਜਦੋਂ ਆਪਾਂ ਕਿਚਨ 'ਚ ਕੋਈ ਵੀ ਕੰਮ ਕਰਦੇ ਹਾਂ ਨਾ, ਭਰਿਆ ਭਰਿਆ ਕਿੰਨਾ ਅਜੀਬ ਲੱਗੂਗਾ। ਜਦੋਂ ਆਪਾਂ ਖਾਲੀ ਕਰ ਦਿੰਦੇ ਹਾਂ, ਸਾਰੇ ਭਾਂਡੇ ਵਗੈਰਾ ਜੋੜ ਦਿੰਦੇ ਹਾਂ, ਬਹੁਤ ਸਾਫ਼ ਸੁਥਰਾ ਲੱਗਦਾ ਔਰ ਸਾਫ਼ ਸੁਥਰਾ ਆਪਣੇ ਆਪ ਨੂੰ ਅੱਛਾ ਲੱਗਦਾ। ਅਤੇ ਗਾਈਜ਼ ਨਾਲ ਦੀ ਨਾਲ ਜਿਹੜੇ ਭਾਂਡੇ ਨੇ ਮੈਂ ਜੋੜੇ ਔਰ ਨਾਲ ਨਾਲ ਥੋੜ੍ਹੇ ਬਹੁਤ ਮਾਂਜਣ ਵਾਲੇ ਵੀ ਸੀ, ਉਹ ਵੀ ਮਾਂਜੇ। ਅਤੇ ਮੈਂ ਸੋਚਿਆ ਸੀ ਅੱਜ ਕੱਪ ਵਗੈਰਾ ਵੀ ਧੋਊਂਗੀ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਮਿੱਟੀ ਘੱਟਾ ਹੋਇਆ ਪਿਆ ਸੀ ਉਹਨਾਂ 'ਤੇ। ਸਾਡੇ ਨਾ ਗਾਈਜ਼ ਮਹੀਨਾ ਮਿਸਤਰੀ ਲੱਗੇ ਰਹੇ ਨੇ ਸਾਡੇ ਘਰ, ਔਰ ਸਾਡੇ ਘਰ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਸੀ, ਮਿੱਟੀ ਘੱਟਾ ਹਰ ਚੀਜ਼ 'ਤੇ, ਜਿੱਥੇ ਹੱਥ ਲਾਉਂਦੇ ਸੀ ਨਾ ਉੱਥੇ ਹੀ ਮਿੱਟੀ ਆ ਜਾਂਦੀ ਸੀ। ਔਰ ਮੇਰਾ ਇੰਨਾ ਮਨ ਖਰਾਬ ਹੋਇਆ ਹੋਇਆ ਸੀ, ਮੇਰਾ ਦਿਲ ਕਰਦਾ ਸੀ ਮੈਂ ਅੱਜ ਵੀ ਸਾਫ਼ ਕਰ ਲਾਂ ਇਕੱਲੀ ਇਕੱਲੀ ਚੀਜ਼ ਨੂੰ, ਵੀ ਕੱਲ੍ਹ ਕਰ ਲਾਂ, ਅੱਜ ਕਰ ਲਾਂ, ਕਿਉਂਕਿ ਜਦ ਤੱਕ ਮਿਸਤਰੀ ਨਹੀਂ ਹਟਦੇ ਸੀ ਨਾ, ਉਦੋਂ ਤੱਕ ਅਸੀਂ ਆਪਣੇ ਘਰ ਨੂੰ ਸਾਫ਼ ਕਰ ਹੀ ਨਹੀਂ ਸਕਦੇ ਸੀ, ਕਿਉਂਕਿ ਰੋਜ਼ ਘਰ ਦੇ ਵਿੱਚ ਮਿਸਤਰੀ ਆਉਂਦੇ ਸੀ, ਕੰਮ ਚੱਲਦਾ ਸੀ, ਫਿਰ ਰੋਜ਼ ਉਹੀ ਮਿੱਟੀ ਘੱਟਾ ਆਉਂਦਾ ਸੀ। ਹੁਣ ਮੰਨ ਲਓ ਗਾਈਜ਼ ਸਵੇਰੇ ਆਉਂਦੇ ਹੁੰਦੇ ਸੀਗੇ ਮਿਸਤਰੀ ਔਰ ਸ਼ਾਮ ਨੂੰ ਜਾਂਦੇ ਸੀ। ਸ਼ਾਮ ਨੂੰ ਜਦੋਂ ਜਾਂਦੇ ਸੀ ਨਾ, ਮੈਂ ਰੋਜ਼ ਸ਼ਾਮ ਨੂੰ ਝਾੜੂ ਪੋਚਾ ਕਰਦੀ ਸੀ ਔਰ ਸਵੇਰੇ ਆਉਂਦੇ ਸਵੇਰ ਉੱਦਾਂ ਦਾ ਹੋ ਜਾਂਦਾ ਸੀ। ਪਰ ਇੱਕ ਆਪਣੇ ਮਨ ਨੂੰ ਆਪਾਂ ਸ਼ਾਂਤੀ ਦੇਣੀ ਹੁੰਦੀ ਹੈ ਕੰਮ ਕਰਕੇ ਆਉਣਾ, ਘਰ ਦੀ ਸਫਾਈਆਂ ਕਰਕੇ, ਜਦੋਂ ਤੱਕ ਆਪਣਾ ਕੰਮ ਨਹੀਂ ਹੋ ਜਾਂਦਾ ਉਦੋਂ ਤੱਕ ਆਪਣੇ ਮਨ ਨੂੰ ਟਿਕਾ ਨਹੀਂ ਮਿਲਦਾ। ਮੈਨੂੰ ਤਾਂ ਬਿਲਕੁਲ ਨਹੀਂ ਮਿਲਦਾ। ਮੈਨੂੰ ਇੱਦਾਂ ਹੁੰਦਾ ਮੈਂ ਕੰਮ ਕਰਕੇ ਫੇਰ ਹੀ ਬੈਠੂੰਗੀ, ਚਾਹੇ ਮੈਨੂੰ ਸਾਰਾ ਦਿਨ ਲੱਗ ਜੇ ਕੰਮ ਨੂੰ, ਚਾਹੇ ਮੈਂ ਸਾਰਾ ਦਿਨ ਲੱਗੀ ਰਵਾਂ, ਚਾਹੇ ਮੈਂ ਵਿੱਚੋਂ ਕੰਮ ਕਰਕੇ ਬੈਠ ਵੀ ਜਾਵਾਂ। ਗਾਈਜ਼ ਉਹੀ ਆ, ਸਵੇਰ ਦਾ ਨਿਬੇੜੀ ਦਾ ਦੁਪਹਿਰ ਦਾ ਹੋ ਜਾਂਦਾ, ਦੁਪਹਿਰ ਦਾ ਨਿਬੇੜਦੀ ਇੰਨੇ ਰਾਤ ਦੀ ਸਬਜ਼ੀ ਦੀ ਚਿੰਤਾ ਹੋ ਜਾਂਦੀ ਹੈਗੀ। ਦੇਖੋ ਘਰ ਦੇ ਕੰਮ ਤਾਂ ਨੇ ਉਹ ਤਾਂ ਚੱਲਦੇ ਹੀ ਰਹਿਣੇ ਆ।
ਆਪਣੇ ਆਪ ਨੂੰ ਵੀ ਟਾਈਮ ਦੇਣਾ ਬਹੁਤ ਜ਼ਰੂਰੀ ਹੈਗਾ ਅਤੇ ਮੈਂ ਕਦੇ ਕਦੇ ਆਪਣੇ ਆਪ ਨੂੰ ਵੀ ਟਾਈਮ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ, ਕਿਉਂਕਿ ਮੈਨੂੰ ਵੀ ਰੈਸਟ ਚਾਹੀਦਾ। ਦੇਖੋ ਗਾਈਜ਼, ਬ੍ਰੇਕ ਥੋੜ੍ਹਾ ਜਿਹਾ ਚਾਹੀਦਾ ਹੁੰਦਾ, ਤਾਂ ਹੀ ਕਰਕੇ ਮੈਂ ਕਦੇ ਕਦੇ ਬ੍ਰੇਕ ਲੈ ਲੈਂਦੀ ਹੁੰਦੀ ਹਾਂ ਯੂਟਿਊਬ ਤੋਂ ਵੀ, ਮੰਨ ਲਓ ਆਪਣੇ ਘਰ ਦੇ ਕੰਮ ਤੋਂ ਵੀ ਘੱਟ ਕਰ ਲੈਂਦੀ ਹਾਂ। ਮੰਨ ਲਓ ਇੱਕ ਦਿਨ ਜਿੱਦਣ ਦਿਲ ਨਾ ਕਰੇ, ਮੈਂ ਪੋਚਾ ਨਹੀਂ ਲਗਾਉਂਦੀ, ਮੈਂ ਸਕਿੱਪ ਕਰ ਦਿੰਦੀ ਹੁੰਦੀ ਹਾਂ। ਮੈਨੂੰ ਇੱਦਾਂ ਹੁੰਦਾ ਕਿ ਆਪਣੇ ਆਪ ਨੂੰ ਵੀ ਟਾਈਮ ਦੇਣਾ ਜ਼ਰੂਰੀ ਆ। ਆਪਾਂ ਘਰ ਨੂੰ ਤਾਂ ਵਿਵਸਥਿਤ ਰੱਖਦੇ ਹੀ ਰੱਖਦੇ ਹਾਂ, ਉਹ ਤਾਂ ਹੈਗਾ। ਆਪਾਂ ਦੇਖੋ ਸਫਾਈਆਂ ਵੀ ਕਰਨੀਆਂ, ਆਪਾਂ ਸਾਰੇ ਕੰਮ ਕਰਨੇ ਆ, ਪਰ ਆਪਣੇ ਆਪ ਨੂੰ ਵੀ ਟਾਈਮ ਦੇਣਾ ਬਹੁਤ ਜ਼ਰੂਰੀ ਆ। ਸੋ ਗਾਈਜ਼, ਇੱਥੇ ਮੈਂ ਲੱਗ ਗਈ ਸੀ ਨਾਲ ਨਾਲ ਹੈ ਨਾ ਭਾਂਡੇ ਵਗੈਰਾ ਮਾਂਜਣ। ਮੈਂ ਕਿਹਾ ਭਾਂਡੇ ਮਾਂਜ ਲੈਂਦੀ ਹਾਂ ਔਰ ਭਾਂਡੇ ਵਗੈਰਾ ਮਾਂਜ ਕੇ ਇਹ ਨਾ ਮੇਰਾ ਲਿੱਸਾ ਪੋਲ ਸੀ ਗਾਈਜ਼, ਲਿੱਸਾ ਪੋਲ ਮੈਂ ਬਣਾਇਆ ਸੀ ਥੋੜ੍ਹੇ ਦਿਨ ਪਹਿਲਾਂ। ਔਰ ਉਨ ਮੈਂ ਨਾ ਵੱਡੇ ਸਾਰੇ ਪਤੀਲੇ ਦੇ ਵਿੱਚ ਬਹੁਤ ਸਾਰੀਆਂ, ਮੈਂ ਤਿੰਨ ਚਾਰ ਬੋਤਲਾਂ ਵੱਡੀਆਂ ਵੱਡੀਆਂ ਭਰ ਕੇ ਰੱਖ ਲਈਆਂ ਸੀਗੀਆਂ ਔਰ ਫਿਰ ਵੀ ਬਚ ਗਿਆ। ਫਿਰ ਮੈਨੂੰ ਹਾਰ ਕੇ ਮੈਂ ਹੁਣ ਕਿਹਦੇ 'ਚ ਪਾਵਾਂ, ਫਿਰ ਮੈਨੂੰ ਪਤੀਲੇ ਦੇ ਵਿੱਚ ਪਾਉਣਾ ਪਿਆ ਉਹ। ਔਰ ਮੈਂ ਪਤੀਲੇ 'ਚ ਹੁਣ ਸਾਰਾ ਕੱਢਤਾ ਸੀ, ਬੋਤਲਾਂ 'ਚ ਕੱਢਤਾ, ਕੋਈ ਕਿੱਥੇ ਰੱਖਤਾ ਵੀ, ਇੱਕ ਵਾਰ ਪਤੀਲੇ 'ਚੋਂ ਕੱਢਤਾ। ਮੈਂ ਕਿਹਾ ਬਹੁਤ ਬੁਰਾ ਲੱਗ ਰਿਹਾ ਸੀ ਪਤੀਲੇ ਦੇ ਵਿੱਚ ਪਾਇਆ ਹੋਇਆ। ਮੈਂ ਨਾ ਗਾਈਜ਼ ਕੁਛ ਕੁ ਮਹੀਨਿਆਂ ਤੋਂ, ਦੋ ਤਿੰਨ ਮਹੀਨਿਆਂ ਤੋਂ ਨਾ ਮੈਂ ਸਾਬਣ ਯੂਜ਼ ਕਰ ਰਹੀ ਸੀ ਵਿਮ ਦਾ ਭਾਂਡੇ ਮਾਂਜਣ ਵਾਸਤੇ। ਉਹ ਬਿਲਕੁਲ ਵੀ ਵਧੀਆ ਨਹੀਂ ਹੁੰਦਾ ਸੀ, ਭਾਂਡਿਆਂ ਦੇ ਉੱਤੇ ਸ਼ਰੇਆਮ ਹੀ ਚਮਕਦਾ ਰਹਿੰਦਾ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਲਿਸਾ ਬੋਲ ਮੰਗਵਾ ਲੈਂਦੀ ਹਾਂ, ਕਿਉਂਕਿ ਇਹੀ ਵਧੀਆ ਹੁੰਦਾ, ਇਹ ਲਿਕੁਇਡ ਹੁੰਦਾ, ਲਿਕੁਇਡ ਦੇ ਨਾਲ ਜਿਹੜੇ ਭਾਂਡੇ ਨੇ ਆਸਾਨੀ ਨਾਲ ਮਾਂਜੇ ਜਾਂਦੇ ਔਰ ਆਪਣੇ ਭਾਂਡੇ ਜਿਹੜੇ ਗੰਦੇ ਵੀ ਨਹੀਂ ਹੁੰਦੇ ਹੈਗੇ, ਅਤੇ ਤਾਂ ਕਰਕੇ ਮੈਂ ਲਿਕੁਇਡ ਹੈ ਜਿਹੜਾ ਮੰਗਵਾ ਕੇ ਰੱਖ ਲਿਆ ਸੀ। ਬਾਕੀ ਵਲੋਗ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗ ਰਿਹਾ ਗਾਈਜ਼। ਬਾਕੀ ਗਾਈਜ਼, ਮੇਰੀ ਆਵਾਜ਼ ਨੂੰ ਇਗਨੋਰ ਕਰਿਓ, ਕਿਉਂਕਿ ਮੇਰੀ ਆਵਾਜ਼ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋਈ ਹੋਈ ਹੈ। ਮੇਰਾ ਗਲਾ ਨਾ ਬਹੁਤ ਦੁਖਦਾ ਪਿਆ ਗਾ ਅੱਜ, ਗਲਾ ਇੰਨਾ ਦੁਖ ਰਿਹਾ, ਫਿਰ ਵੀ ਮੈਨੂੰ ਦੇਖੋ ਰਿਕਾਰਡਿੰਗ ਲਗਾਉਣੀ ਪੈ ਰਹੀ ਹੈ, ਕੰਮ ਕਰਨਾ ਪੈ ਰਿਹਾ। ਦੇਖੋ ਇਹ ਤਾਂ ਕੰਮ ਹੈ, ਹੁਣ ਕਰਨਾ ਪੈਣਾ। ਮੈਂ ਨਾ ਡੇਲੀ ਹੁਣ ਕੰਮ ਕਰਨਾ ਯੂਟਿਊਬ ਦਾ। ਵਿੱਚੋਂ ਜੇ ਇੱਕ ਦਿਨ ਸਕਿੱਪ, ਇੱਕ ਦਿਨ ਕਹਿੰਦੇ ਮਹੀਨਾ ਸਕਿੱਪ ਹੋ ਗਿਆ, ਕੰਮ ਬਿਲਕੁਲ ਨਹੀਂ ਹੋ ਪਾਇਆ। ਬਾਕੀ ਤੁਹਾਡੇ ਸਾਰਿਆਂ ਵੱਲ ਮੌਸਮ ਕਿਵੇਂ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਰੋਜ਼ ਹੀ ਮੌਸਮ ਖਰਾਬ ਹੋ ਜਾਂਦਾ ਹੈਗਾ, ਪਰ ਬਾਰਿਸ਼ ਨਹੀਂ ਹੁੰਦੀ ਪ੍ਰੋਪਰ। ਜਿੱਦਾਂ ਕਹਿੰਦੇ ਆ ਨਾ ਵੀ ਤੇਜ਼ ਵਾਲੀ ਬਾਰਿਸ਼ ਹੋ ਜਾਊਗੀ ਔਰ ਮੌਸਮ ਠੰਡਾ ਹੋ ਚੁੱਕਾ, ਪਰ ਇੱਦਾਂ ਸਾਡੇ ਬਿਲਕੁਲ ਨਹੀਂ ਹੋ ਰਿਹਾ। ਰੋਜ਼ ਹੀ ਗੁੰਮਸ ਵੀ ਹੋ ਜਾਂਦੀ ਹੈ, ਕਦੇ ਠੰਡਕਾ ਹੋ ਜਾਂਦਾ, ਕਦੇ ਕਿਨਮਿਨ ਜਿਹੀ ਹੁੰਦੀ ਹੈ। ਬਾਰਿਸ਼ ਪ੍ਰੋਪਰ ਤਰੀਕੇ ਨਾਲ ਪੈ ਨਹੀਂ ਰਹੀ, ਪਤਾ ਨਹੀਂ ਮੌਸਮ ਨੂੰ ਕੀ ਬਣਦਾ ਪਿਆ ਗਾ। ਬਾਕੀ ਤੁਸੀਂ ਸਾਰੇ ਜਣੇ ਸੁਣਾਓ, ਕਿਵੇਂ ਹੋ ਮੇਰੀ YouTube family? ਮੈਂ ਤਾਂ ਬਿਲਕੁਲ ਠੀਕ ਠਾਕ ਹਾਂ। ਤੁਹਾਨੂੰ ਸਾਰਿਆਂ ਨੂੰ ਡੇਲੀ ਵਲੌਗ ਲਿਆ ਕੇ ਦਿਖਾਈ ਦਿੰਦੀ ਹਾਂ ਵੀ ਮੈਂ ਕਿੱਦਾਂ ਦੀ ਹਾਂ। ਔਰ ਮੇਰੇ ਨਾਲ ਜਿਹੜੇ ਗਾਈਜ਼ ਵਲੌਗ ਨੇ ਬਿਲਕੁਲ ਸਿੰਪਲ ਹੋਣਗੇ, ਮੇਰਾ ਲਾਈਫ ਸਟਾਈਲ, ਮੇਰਾ ਰੂਟੀਨ, ਜਿੱਦਾਂ ਮੈਂ ਆਪਣੇ ਘਰ 'ਚ ਰਹਿੰਦੀ ਹਾਂ, ਜੋ ਕੁਛ ਵੀ ਕਰਦੀ ਹਾਂ, ਤੁਹਾਡੇ ਨਾਲ ਨਿੱਕੇ ਨਿੱਕੇ ਜਿਹੇ ਕਲਿੱਪਸ ਲੈ ਕੇ ਵਲੌਗ ਰਾਹੀਂ ਸ਼ੇਅਰ ਕਰ ਲੈਂਦੀ ਹੁੰਦੀ ਹਾਂ। ਬਸ ਮੈਨੂੰ ਇੱਕ ਖੁਸ਼ੀ ਮਿਲ ਜਾਂਦੀ ਹੈ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਆਪਣਾ ਅੱਜ ਦਾ ਰੂਟੀਨ। ਮੈਨੂੰ ਇੱਕ ਤੁਹਾਡੇ ਸਾਰਿਆਂ ਦੀ ਆਦਤ ਹੋ ਚੁੱਕੀ ਆ। ਹਾਂਜੀ ਗਾਈਜ਼, ਸੱਚੀ ਇੱਕ ਗੱਲ ਦੱਸਾਂ ਤੁਹਾਨੂੰ ਸਾਰਿਆਂ ਨੂੰ, ਮੈਂ ਨਾ ਬਹੁਤ ਜ਼ਿਆਦਾ ਮਜਬੂਰ ਹਾਂ ਫੈਮਿਲੀ ਦੇ ਵਿੱਚ ਰਹਿ ਕੇ, ਫੈਮਿਲੀ ਦੇ ਵਿੱਚ ਹੈ ਨਾ ਵਲੋਗ ਬਣਾਉਣਾ ਬਹੁਤ ਜ਼ਿਆਦਾ ਔਖਾ ਹੈਗਾ।
ਅਤੇ ਮੰਨ ਲਓ ਬੱਚਾ ਵੀ ਛੋਟਾ ਹੈਗਾ, ਫੈਮਿਲੀ ਨੂੰ ਵੀ ਦੇਖਣਾ ਹੁੰਦਾ, ਹਰ ਚੀਜ਼ ਦੇਖਣੀ ਹੁੰਦੀ ਆ। ਮੈਂ ਆਪਣੇ ਵੱਲੋਂ ਕਿਸੇ ਵੀ ਚੀਜ਼ 'ਚ ਕਮੀ ਨਹੀਂ ਛੱਡਦੀ। ਮੰਨ ਲਓ ਆਪਣੇ ਘਰ ਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਦਿੰਦੀ ਹਾਂ, ਆਪਣੇ ਯੂਟਿਊਬ ਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਸ਼ਾਇਦ ਕਿਤੇ ਨਾ ਕਿਤੇ ਕੋਈ ਕਮੀ ਰਹਿ ਹੀ ਜਾਂਦੀ ਆ। ਕੋਈ ਵੀ ਇਨਸਾਨ ਆ ਦੇਖੋ, ਪ੍ਰੋਪਰ ਸਾਰਿਆਂ ਦੇ ਵਿੱਚ ਠੀਕ ਵੀ ਸਾਰੇ ਸਹੀ ਨਹੀਂ ਹੁੰਦੇ, ਕਮੀਆਂ ਹਰ ਇਨਸਾਨ 'ਚ ਹੁੰਦੀਆਂ ਨੇ। ਕੋਈ ਐਕਸੈਪਟ ਕਰ ਲੈਂਦੇ ਆ, ਕੋਈ ਨਹੀਂ ਕਰਦੇ ਹੈਗੇ। ਹਰ ਇਨਸਾਨ ਤੋਂ ਗਲਤੀ ਵੀ ਹੁੰਦੀ ਹੈਗੀ। ਅਤੇ ਮੰਨ ਲਓ ਕਿ ਹੁਣ ਮੈਂ ਜਿਵੇਂ ਯੂਟਿਊਬ ਦਾ ਕੰਮ ਕਰ ਰਹੀ ਹਾਂ, ਮੈਂ ਰਿਕੋਰਡਿੰਗ ਹੀ ਲਾ ਰਹੀ ਹਾਂ, ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਦਸ ਵਾਰ ਬਾਹਰ ਉੱਠ ਕੇ ਗਈ ਹਾਂ ਔਰ ਦਸ ਵਾਰ ਆ ਕੇ ਫਿਰ ਦੁਬਾਰਾ ਤੋਂ ਆਪਣਾ ਜਿਹੜਾ ਕੰਮ ਹੈ ਸਟਾਰਟ ਕੀਤਾ ਰਿਕੋਰਡਿੰਗ ਦਾ। ਬਹੁਤ ਜ਼ਿਆਦਾ ਔਖਾ ਹੈ ਗਾਈਜ਼ ਯੂਟਿਊਬ ਦਾ ਕੰਮ ਕਰਨਾ। ਪਲੀਜ਼ ਮੇਰੀ ਵੀਡੀਓ ਨੂੰ ਸਪੋਰਟ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਮੈਂ ਮੰਨ ਲਓ ਯੂਟਿਊਬ 'ਤੇ ਕੰਮ ਕਰਦੀ, ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ, ਮਿਹਨਤ ਕਰਕੇ ਫਿਰ ਕਰਦੀ ਆਂਗੀ, ਪਰ ਸ਼ਾਇਦ ਕੋਈ ਇਸ ਮਿਹਨਤ ਨੂੰ ਸਮਝ ਆਊਗਾ ਔਰ ਕੋਈ ਨਹੀਂ ਵੀ ਸਮਝਦੇ, ਕਈ ਮਜ਼ਾਕ ਉਡਾ ਦਿੰਦੇ ਆ। ਬਾਕੀ ਉਹ ਤੁਹਾਡੇ ਸਾਰਿਆਂ ਦੇ ਹੱਥ ਦੇ ਵਿੱਚ ਹੁੰਦਾ ਕਿ ਤੁਸੀਂ ਮੇਰੀ ਵੀਡੀਓ ਨੂੰ ਕਿੱਦਾਂ ਲੈਣਾ ਹੈਗਾ। ਅਤੇ ਉਹੀ ਮੈਂ ਕਹਿੰਦੀ ਪਈ ਹਾਂ ਕਿ ਦੇਖ ਲਓ, ਮੈਂ ਇਹ ਵਾਲਾ ਵਲੋਗ ਹੈ ਜਿਹੜਾ ਸ਼ੂਟ ਤਾਂ ਆਸਾਨੀ ਨਾਲ ਕਰ ਲਿਆ, ਔਰ ਜਦੋਂ ਐਡਿਟ ਕਰਨ ਦੀ ਵਾਰੀ ਆਈ ਗਾਈਜ਼, ਮੈਂ ਜਦੋਂ ਐਡਿਟ ਵਲੋਗ ਕਰ ਰਹੀ ਸੀ, ਵਿੱਚ ਮੋਕਸ਼ੀ ਆ ਗਈ, ਮੰਮਾ ਆਪਕਾ ਫ਼ੋਨ ਚਾਹੀਏ, ਮੈਨੇ ਗੇਮ ਖੇਲਣੀ ਹੈ, ਮੈਨੇ ਵੋ ਕਰਨਾ। ਵਿੱਚ ਉਹ ਆ ਗਈ, ਫਿਰ ਉਹਨੂੰ ਫੋਨ ਦਿੱਤਾ। ਫਿਰ ਮੈਂ ਵਿੱਚੋਂ ਜੇ ਘਰ ਦੇ ਕੰਮ ਕਰਨ ਲੱਗ ਗਈ, ਸਾਰਿਆਂ ਨੂੰ ਰੋਟੀ ਸਬਜ਼ੀ ਹੈ ਨਾ। ਅਤੇ ਹੁਣ ਜਿੱਦਾਂ ਮੈਂ ਰਿਕੋਰਡਿੰਗ ਲਗਾ ਰਹੀ ਹਾਂ, ਕਦੇ ਮੇਰੇ ਹਸਬੈਂਡ ਦਾ ਕੋਲ ਆ ਜਾਂਦਾ ਵਿੱਚ, ਆ ਐਵੇਂ ਉਹ ਐਵੇਂ, ਅਤੇ ਕਦੇ ਵਿੱਚ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਉਹੀ ਹੈ ਨਾ ਵੀ ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਆਪਾਂ ਕੋਈ ਵੀ ਕੰਮ ਹੈ ਜਿਹੜਾ ਆਸਾਨੀ ਨਾਲ ਨਹੀਂ ਕਰ ਸਕਦੇ। ਆਪਾਂ ਨੂੰ ਥੋੜ੍ਹਾ ਬਹੁਤ ਸਟਰਗਲ ਦੇਖੋ ਕਰਨਾ ਹੀ ਪੈਂਦਾ, ਆਪਾਂ ਨੂੰ ਕੋਈ ਵੀ ਚੀਜ਼ ਆਸਾਨੀ ਨਾਲ ਨਹੀਂ ਮਿਲ ਜਾਂਦੀ। ਸੋ ਗਾਈਜ਼, ਆਹ ਗੱਲਾਂ ਤਾਂ ਛੱਡ ਦਿਓ, ਬਾਕੀ ਮੇਰਾ ਜਿਹੜਾ ਰੂਟੀਨ ਆ ਉਹ ਦੇਖ ਲਓ। ਮੇਰਾ ਰੂਟੀਨ ਚੱਲਦਾ ਪਿਆ ਗਾ, ਆਪਾਂ ਕਰਦੇ ਪਏ ਆ ਕਿਚਨ ਦੀ ਕਲੀਨਿੰਗ ਖਾਣਾ, ਨਾਲ ਨਾਲ ਮੈਂ ਸਾਰੀ ਸਲੈਬ ਸਾਫ਼ ਕਰ ਦਿੱਤੀ, ਨਾਲ ਨਾਲ ਭਾਂਡੇ ਮਾਂਜ ਦਿੱਤੇ ਔਰ ਨਾਲ ਨਾਲ ਮੈਂ ਗੈਸ ਚੁੱਲ੍ਹਾ ਵੀ ਸਾਫ਼ ਕਰ ਦੂੰਗੀ, ਕਿਉਂਕਿ ਗੈਸ ਚੁੱਲ੍ਹਾ ਵੀ ਸਾਫ਼ ਕਰਨਾ ਦੇਖੋ ਬਹੁਤ ਜ਼ਰੂਰੀ ਹੈ, ਵੀ ਆਪਣਾ ਲਾਈਫ ਦਾ ਪਾਰਟ ਹੀ ਆ। ਆਪਾਂ ਉੱਥੇ ਸਬਜ਼ੀ ਬਣਾਉਂਦੇ ਹਾਂ, ਰੋਟੀ ਬਣਾਉਂਦੇ ਹਾਂ, ਸਾਰਾ ਕੰਮ ਆਪਣਾ ਚੁੱਲ੍ਹੇ 'ਤੇ ਹੀ ਹੁੰਦਾ। ਕਿਚਨ ਦੇ ਵਿੱਚ ਮੇਨ ਕੰਮ ਸਭ ਤੋਂ ਜ਼ਿਆਦਾ ਆਪਣੇ ਚੁੱਲ੍ਹੇ ਦਾ ਹੁੰਦਾ ਔਰ ਭਾਂਡੇ ਮਾਂਜਣ ਵਾਲਾ ਕੰਮ ਹੁੰਦਾ ਹੈਗਾ ਜਿਹੜਾ ਆਪਾਂ ਕਰਦੇ ਆਂਗੇ। ਬਸ ਮੈਂ ਉਹਨੂੰ ਸਾਫ਼ ਕਰਕੇ ਭਾਂਡੇ ਵਾਲੇ ਨਾਲ ਆਪਣਾ ਚੁੱਲ੍ਹਾ ਵੀ ਕਲੀਨ ਕਰ ਲੂੰਗੀ ਔਰ ਸਾਰੀ ਸਲੈਬ 'ਤੇ ਇੱਕ ਵਾਰ ਕੱਪੜਾ ਮਾਰ ਲੂੰਗੀ। ਹਾਂਜੀ ਫੈਮਿਲੀ, ਜਿੱਦਾਂ ਮੈਂ ਹੈ ਨਾ ਕਿਚਨ ਵਗੈਰਾ ਕਲੀਨ ਕੀਤਾ, ਆਪਣਾ ਕੰਮ ਕਰਕੇ, ਉਸ ਤੋਂ ਬਾਅਦ ਮੈਂ ਲਿਆ ਦੋ ਘੰਟੇ ਦਾ ਬ੍ਰੇਕ ਆਪਣੀ ਵੀਡੀਓ ਸ਼ੂਟ ਕਰਨ ਤੋਂ। ਉਸ ਤੋਂ ਬਾਅਦ ਬਸ ਘਰ ਦੇ ਹੀ ਰੋਟੀ ਸਬਜ਼ੀ ਦਾ ਕੰਮ ਕਰਿਆ ਸੀ। ਆਪਾਂ ਪਾਇਆ ਸੀ ਘੀਏ ਦਾ ਰਾਇਤਾ ਨਾ, ਉਹਦੇ ਨਾਲ ਆਪਾਂ ਸਾਰਿਆਂ ਨੇ ਰੋਟੀ ਖਾ ਲਈ ਸੀ ਦੁਪਹਿਰ ਨੂੰ। ਔਰ ਮੋਕਸ਼ੀ ਵੀ ਆਪਣਾ ਖੇਲਦੀ ਪਈ ਸੀਗੀ, ਉਹਨੇ ਵੀ ਆਪਣਾ ਨਾ ਸੁੱਤੀ ਕਦੇ ਦੁਪਹਿਰ ਨੂੰ, ਮੋਕਸ਼ੀ ਸੁੱਤੀ ਨਹੀਂ ਹੈਗੀ। ਇੱਥੇ ਗਾਇਸ ਸ਼ਾਮ ਦੇ ਮੈਨੂੰ ਲੱਗਦਾ ਹੈ ਸਾਢੇ ਪੰਜ, ਪਤਾ ਨਹੀਂ ਛੇ ਵੱਜ ਗਏ ਸੀਗੇ। ਮੈਂ ਦੁਬਾਰਾ ਤੋਂ ਆਪਣਾ ਵਲੋਗ ਹੈ ਜਿਹੜਾ ਕੰਟੀਨਿਊ ਕਰ ਲਿਆ ਸੀਗਾ। ਇੱਥੇ ਮੈਂ ਬਣਾਉਂਦੀ ਪਈ ਸੀ ਸ਼ਾਮ ਲਈ, ਰਾਤ ਲਈ ਦਾਲ।
ਆਪਾਂ ਬਣਾਈ ਦਾਲ ਮੂੰਗੀ ਮਸਰੀ ਦੀ। ਔਰ ਨਾ ਮੇਰਾ ਬਹੁਤ ਦਿਨਾਂ ਤੋਂ ਮੂੰਗੀ ਮਸਰੀ ਦਾਲ ਤੋਂ ਨਾ ਮੈਂ ਬੋਰ ਹੋ ਚੁੱਕੀ ਸੀ। ਕੱਲ੍ਹ ਪਰਸੋਂ ਦੀ ਸੋਚਦੀ ਪਈ ਹਾਂ, ਮੰਮੀ ਕਹਿੰਦੇ ਦਾਲ ਬਣਾ ਲੈ। ਮੈਂ ਕਦੇ ਕੁਛ ਬਣਾ ਲੈਂਦੀ ਹਾਂ, ਕਦੇ ਕੁਛ, ਕਿਉਂਕਿ ਮੇਰਾ ਦਿਲ ਨਹੀਂ ਕਰ ਰਿਹਾ ਦਾਲ ਖਾਣ ਨੂੰ। ਅੱਜ ਮੇਰੇ ਕੋਲ ਆਪਸ਼ਨ ਹੀ ਨਹੀਂ ਸੀ ਮੈਂ ਕੀ ਬਣਾਵਾਂ, ਤਾਂ ਕਰਕੇ ਫਿਰ ਮੈਨੂੰ ਦਾਲ ਹੈ ਜਿਹੜੀ ਬਣਾਉਣੀ ਪਈ। ਮੈਂ ਕਿਹਾ ਦਾਲ ਹੈ, ਚੱਲ ਦੋ ਕੁ ਮਿੰਟ ਭੇ ਕੇ ਰੱਖ ਦਿੰਦੇ ਹਾਂ। ਜੇ ਆਪਾਂ ਦਾਲ ਨੂੰ ਭੇ ਕੇ ਰੱਖ ਦਈਏ, ਕੋਲੋਂ ਨਾਲ ਨਾਲ ਤੜਕਾ ਲਗਾ ਲਈਏ, ਫਿਰ ਫਟਾ ਦਾਲ ਫਟਾਫਟ ਦਾਲ ਬਣ ਜਾਂਦੀ ਹੈ, ਬਹੁਤ ਜਲਦੀ ਬਣਾਉਂਦੀ ਹੈ। ਮੈਂ ਪਤਾ ਕੀ ਕਰਦੀ ਹੁੰਦੀ ਗਾਈਜ਼, ਵਿੱਚ ਹੀ ਸਭ ਤੋਂ ਪਹਿਲਾਂ ਦਾਲ ਨੂੰ ਭੇ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਤੜਕਾ ਕੱਟ ਲੈਂਦੀ ਹਾਂ, ਨਾਲ ਦੀ ਨਾਲ ਤੜਕਾ ਲਗਾ ਕੇ ਨਾ ਫਿਰ ਕੁੱਕਰ ਦੇ ਵਿੱਚ ਦਾਲ ਪਾ ਕੇ ਫਿਰ ਮੈਂ ਸੀਟੀ ਮਰਾ ਦਿੰਦੀ ਹੁੰਦੀ ਹਾਂ। ਫਿਰ ਆਸਾਨੀ ਨਾਲ ਜਿਹੜੀ ਆਪਣੀ ਦਾਲ ਬਣ ਜਾਂਦੀ ਹੈ। ਦਾਲ ਭੇ ਲਈ, ਪਿਆਜ਼ ਕੱਟ ਕੇ ਨਾਲ ਕੁੱਕਰ ਰੱਖਤਾ, ਤੁਹਾਨੂੰ ਜਿਵੇਂ ਮੈਂ ਦਿਖਾਇਆ ਵਲੌਗ ਦੇ ਵਿੱਚ। ਸੋ ਗਾਈਜ਼, ਇੱਥੇ ਮੇਰਾ ਕੈਮਰਾ ਹੀ ਸੈੱਟ ਨਹੀਂ ਹੁੰਦਾ। ਮੈਨੂੰ ਇੱਦਾਂ ਹੁੰਦਾ ਮੈਂ ਤੁਹਾਨੂੰ ਸਾਰੇ ਸੀਨ ਚੰਗੀ ਤਰ੍ਹਾਂ ਦਿਖਾਵਾਂ। ਕੈਮਰੇ ਨੂੰ ਸੈੱਟ ਕਰਨ 'ਚ ਵੀ ਗਾਈਜ਼ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਬਸ ਇੱਥੇ ਦਾਲ ਨੂੰ ਮੈਂ ਨਾਲ ਨਾਲ ਤੜਕਾ ਲਗਾ ਲੂੰਗੀ, ਨਾਲ ਤੁਹਾਡੇ ਸਾਰਿਆਂ ਨੂੰ ਦਿਖਾ ਲੂੰਗੀ। ਸੋ ਹਾਂਜੀ ਫੈਮਿਲੀ, ਬਸ ਤੜਕਾ ਜਿਹੜਾ ਮੇਰਾ ਆਲਮੋਸਟ ਲੱਗ ਗਿਆ ਹੋਇਆ ਸੀ ਔਰ ਦਾਲ ਨੂੰ ਵਿੱਚ ਪਾ ਕੇ ਫਿਰ ਮੈਂ ਸੀਟੀਆਂ ਮਰਾਉਂਗੀ। ਅਤੇ ਬਸ ਫਿਰ ਉਸ ਤੋਂ ਬਾਅਦ ਮੈਨੂੰ ਕੋਲ ਆ ਗਈ ਸੀ, ਫਿਰ ਮੈਂ ਕੋਈ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਫਿਰ ਮੈਂ ਕੋਲ ਅਟੈਂਡ ਕਰਨ ਲੱਗ ਗਈ ਸੀਗੀ। ਔਰ ਗਾਈਜ਼, ਮੇਰੀ ਵੀਡੀਓ ਪਸੰਦ ਆਈ ਹੈ, ਜੇ ਮੇਰਾ ਵਲੌਗ ਤੁਹਾਨੂੰ ਵਧੀਆ ਲੱਗਿਆ, ਪਲੀਜ਼ ਹੁਣੇ ਲਾਈਕ ਕਰ ਦਿਓ, ਬਾਅਦ ਵਿੱਚ ਤੁਸੀਂ ਲਾਈਕ ਕਰਨਾ ਭੁੱਲ ਜਾਣਾ ਹੈ। ਔਰ ਸ਼ੇਅਰ ਵੀ ਕਰ ਦਿਓ ਆਪਣੇ ਫਰੈਂਡਸ ਨਾਲ, ਆਪਣੇ ਗਰੁੱਪ ਦੇ ਵਿੱਚ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜਾ ਕੋਈ ਚੈਨਲ 'ਚ ਪਹਿਲੀ ਵਾਰ ਆਇਆ ਹੋਊਗਾ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਦਬਾਈਓ ਤਾਂ ਕਿ ਮੈਂ ਜਦੋਂ ਵੀ ਨਵੀਂ ਵੀਡੀਓ ਪਾਵਾਂ ਤੁਹਾਨੂੰ ਜਲਦੀ ਜਲਦੀ ਮਿਲ ਸਕੇ। So family, please full support ਕਰਿਆ ਕਰੋ, ਮੈਨੂੰ ਤੁਹਾਡੇ ਸਾਰਿਆਂ ਦਾ ਸਪੋਰਟ ਚਾਹੀਦਾ।
ਸੋ ਹਾਂਜੀ ਗਾਇਜ਼, ਆਪਣੀ ਦਾਲ ਹੈ ਜਿਹੜੀ ਬਣ ਗਈ ਹੋਈ ਆ ਤੇ ਬਸ ਹੁਣ ਰਹਿ ਗਏ ਫੁਲਕੇ। ਆਪਾਂ ਰਾਤ ਨੂੰ ਜਦੋਂ ਮੋਕਸ਼ੀ ਦੇ ਪਾਪਾ ਆਉਣਗੇ ਉਦੋਂ ਫੁਲਕੇ ਬਣਾਵਾਂਗੇ। ਹਲੇ ਅੱਠ ਹੀ ਵੱਜੇ ਨੇ ਤੇ ਬਾਕੀ ਮੋਕਸ਼ੀ ਖੇਲਦੀ ਪਈ ਆ। ਅੱਜ ਵਾਲੇ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ। I hope ਤੁਹਾਨੂੰ ਅੱਜ ਵਾਲਾ ਵਲੌਗ ਹੈ ਜਿਹੜਾ ਮੇਰਾ ਪਸੰਦ ਆਇਆ ਹੋਊਗਾ। ਜੇ ਮੇਰਾ ਵਲੌਗ ਪਸੰਦ ਆਇਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਹੁਣ ਤਾਂ ਸਾਰਿਆਂ ਨੂੰ ਮਿਲੂੰਗੀ ਬਹੁਤ ਜਲਦੀ ਨਵੇਂ ਵਲੌਗ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।